मतलब महाराज की दस्तार सजाकर, दाढ़ा प्रकाश करके, वो भी गे हैं। तो भाई, महाराज की दस्तार सजाने वाला या दाढ़ी रखने वाला सारे सिख नहीं है। ये महाराज के सिख नहीं हो सकते, ना ये सिख हो सकते, ये जो भी हैं, लेकिन इनकी जो है ਚੰਗੀ सेवा होनी चाहिए। और जो सरकार इनको ਤੇ ਬੜਾ ਛੁਪਾ ਕੇ ਹੁੰਦਾ ਸੀ ਕਿ ਬੜੀ ਛੁਪਾਓ ਇਹ ਚੀਜ਼ ਨੂੰ ਕਿ ਬੰਦਾ ਜਿਹੜਾ ਹੈਗਾ ਗਲਤ ਆਦਤ ਪੈ ਗਈ ਹੈ। ਹੁਣ ਕਹਿੰਦੇ ਨਹੀਂ, ਪ੍ਰਾਊਡ ਕਰੋ ਜੀ, ਅਸੀਂ ਰਿਵਰਸ ਗੇਅਰ ਲਾਉਂਦੇ ਆ। ਮਾਰੋ ਸਾਲਿਆਂ ਦੇ ਛਿੱਤਰ। ਤੇ ਰਿਵਰਸ ਗੇਅਰ ਲਾਉਣ ਵਾਲਿਆਂ ਦੀ ਰੈਲੀ ਹੋ ਰਹੀ ਹੈ ਤੇ ਇਹ ਰੈਲੀ ਹੈਗੀ ਹੈ ਪ੍ਰਾਊਡ ਰੈਲੀ। ਤੇ ਇਹਦੇ 'ਚ ਪ੍ਰਾਊਡ ਕੀ ਹੈਗਾ, ਮੈਨੂੰ ਇਹ ਨਹੀਂ ਸਮਝ ਆਇਆ ਕਿ ਤੁਸੀਂ ਜਿਹੜਾ ਰਿਵਰਸ ਗੇਅਰ ਲਵਾਉਂਦੇ ਹੋ, ਇਹ ਕੋਈ ਪ੍ਰਾਊਡ ਹੈਗਾ? ਤੇ ਬਈ ਅੰਮ੍ਰਿਤਸਰ ਸਾਹਿਬ, ਠੀਕ ਹੈ, ਸ਼ਹੀਦਾਂ ਦੀ ਧਰਤੀ ਦੇ ਉੱਤੇ, ਇੰਨੇ ਪਵਿੱਤਰ ਸਥਲ ਦੇ ਉੱਤੇ ਜਿਹੜਾ ਹੈਗਾ, ਇਹਨਾਂ ਨੇ ਚੁਣਿਆ ਕਿ ਅਸੀਂ ਜਿਹੜੇ ਹੈਗੇ ਕਿ ਅੰਮ੍ਰਿਤਸਰ ਸਾਹਿਬ 'ਚ ਇਹ ਰਾ- ਰੈਲੀ ਕੱਢ ਲਵਾਂਗੇ। ਤੇ ਇਹ ਤੇ ਹੋਣ ਤੋਂ ਰਿਹਾ, ਠੀਕ ਹੈ। ਤੇ ਆਪਣੇ ਡੰਡਿਆਂ 'ਚ, ਲੱਕੜ ਦੇ ਡੰਡਿਆਂ 'ਚ ਤੇਲ ਲਾ ਲਓ ਵਧੀਆ ਜਿਹਾ, ਠੀਕ ਹੈ। ਤੇ ਉਨੱਤੀ ਅਪ੍ਰੈਲ ਨੂੰ ਜਿਹੜਾ ਹੈਗਾ ਨਾ, ਇਹਨਾਂ ਦਾ ਰਿਵਰਸ ਗੇਅਰ ਜਿਹੜਾ ਸਿਸਟਮ ਹੈਗਾ ਨਾ, ਸੁਝਾਓ ਜ਼ਰਾ ਤਰੀਕੇ ਨਾਲ, ਠੀਕ ਹੈ। ਤੇ ਹੈਰਾਨੀ ਦੀ ਗੱਲ ਹੈਗੀ ਹੈ ਕਿ ਬੈਨਰ ਲਾਏ ਹੋਏ ਹੈ ਕਿ "Some Sikh are in gay", कि कुछ सिख भी जो है, मतलब महाराज की दस्तार सजाकर, दाढ़ा प्रकाश करके, वो भी गे हैं। तो भाई, महाराज की दस्तार सजाने वाला या दाढ़ी रखने वाला सारे सिख नहीं है। ये महाराज के सिख नहीं हो सकते, ना ये सिख हो सकते, ये जो भी हैं, लेकिन इनकी जो है ਚੰਗੀ सेवा होनी चाहिए। और जो सरकार इनको परमिशन भी दे रही है, किस चीज़ की परमिशन दे रही है? आने वाले लोग, जो छोटे बच्चे हैं, वो क्या देखेंगे इनके कल्चर में जाकर कि ये रिवर्स गियर लगा रहे हैं, लड़का लड़कियों की पप्पियां ले रहा है, लड़कियां लड़कियों की ले रही है। मतलब देश का माहौल खराब करने वाला हिसाब कर रहे हैं ये लोग। तुम लोग बॉम्बे मुंबई, जहां पर ये पैदावार है ना, वहां पर जाओ, वहां पर करो, ठीक है। उनतीस अप्रैल को जो है इनका जो है सिस्टम पूरा सुझाओ तरीके से, भगाओ इनको, इनको दवाई दिलाओ, बिजली के झटके लगाओ और पूछो कि सालो, इसमें प्राउड होने की क्या बात है। अब इस चीज में भी जो है, कल को एक टाइम होता था, मैं ना सीधे सीधे लैंग्वेज में बोलना नहीं चाह रहा हूं, लेकिन फिर भी समझ आना। एक टाइम होता था, इस चीज को बड़ा छुपाया जाता था। जो ये होते थे ना बी, समझ रहे हो तुम लोग, ਪੰਜਾਬੀ ਚ ਕਿਹਾ ਜਾਂਦਾ ਹੈ ਨਾ, ਤੇ ਬੜਾ ਛੁਪਾ ਕੇ ਹੁੰਦਾ ਸੀ ਕਿ ਬੜੀ ਛੁਪਾਓ ਇਹ ਚੀਜ਼ ਨੂੰ ਕਿ ਬੰਦਾ ਜਿਹੜਾ ਹੈਗਾ ਗਲਤ ਆਦਤ ਪੈ ਗਈ ਹੈ। ਹੁਣ ਕਹਿੰਦੇ ਨਹੀਂ, ਪ੍ਰਾਊਡ ਕਰੋ ਜੀ, ਅਸੀਂ ਰਿਵਰਸ ਗੇਅਰ ਲਾਉਂਦੇ ਆ। ਮਾਰੋ ਸਾਲਿਆਂ ਦੇ ਛਿੱਤਰ, ਠੀਕ ਹੈ ਨਾ। ਤੇ ਪੰਜਾਬ 'ਚ ਇਹੋ ਜਿਹੇ ਕੰਮ ਨਾ, ਪੰਜਾਬ ਕੀ, ਕਿੱਧਰ ਵੀ ਨਹੀਂ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਕਿ ਨਾ ਪੰਜਾਬ ਛੱਡੋ, ਵਰਲਡ 'ਚ ਕਿੱਧਰ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ। ਇਹਨਾਂ ਦੀ ਦੇਖੀ ਦੇਖੀ 'ਚ ਜਿੰਨੇ ਹੈਗੇ ਆ, ਜਿੰਨੇ ਲੋਕਾਂ ਨੂੰ ਨਹੀਂ ਵੀ ਪਤਾ ਇਹਨਾਂ ਦੇ ਕਲਚਰ ਦੇ ਬਾਰੇ, ਤੇ ਉਹ ਵੀ ਪ੍ਰਭਾਵਿਤ ਹੁੰਦੇ ਕਿ ਪਤਾ ਨਹੀਂ ਇਹ ਕੀ ਚੀਜ਼ ਹੋਣੀ ਹੈ। ਤੇ ਬੱਚਿਆਂ ਦਾ ਕੀ ਹੈ, ਤੁਸੀਂ ਜੋ ਵਿਖਾਓਗੇ ਬੱਚਿਆਂ ਨੂੰ, ਉਹੀ ਜਿਹੜਾ ਹੈਗਾ ਉਹ ਸਿੱਖੂਗੇ ਤੇ ਉਹੀ ਕਰੂੰਗੇ। ਤੇ ਮਾਰੋ ਇਹਨਾਂ ਦੇ ਛਿੱਤਰ ਮਾਰੋ, ਵਧੀਆ ਤਰੀਕੇ ਨਾਲ ਮਾਰੋ ਤੇ ਆਪਣੇ ਵਿਚਾਰ ਦਿਓ ਕਿ ਤੁਸੀਂ ਕੀ ਕਹਿੰਦੇ ਹੋ ਕਿ ਵੀ ਇਹ ਕੰਮ ਸਹੀ ਹੈਗਾ ਹੈ? ਜਿੱਧਰ ਆਪਾਂ ਜਿਹੜੇ ਹੈਗੇ ਆ ਹੋਲੇ ਮਹੱਲੇ ਲਾਉਂਦੇ ਹੈਗੇ ਆ, ਠੀਕ ਹੈ, ਲੰਗਰ ਲੱਗਦੇ ਹੈਗੇ ਆ, ਜਿਸ ਸ਼ਹਿਰ 'ਚ ਲੰਗਰ ਲੱਗਦੇ ਹੈਗੇ ਆ, ਹੋਲੇ ਮਹੱਲੇ ਹੈਗੇ ਆ, ਠੀਕ ਹੈ, ਝਾਂਕੀਆਂ ਨਿਕਲਦੀ ਹੈਗੀ ਹੈ, ਉਹ ਸ਼ਹਿਰ 'ਚ ਹੁਣ ਜਿਹੜੇ ਹੈਗੇ ਆ ਟੈਂਪੂ ਨਿਕਲੂਗੇ। ਤੇ ਅੱਜ ਇਹ ਜਿਹੜੇ ਹੈਗੇ ਨਾ, ਮੈਂ ਤੁਹਾਨੂੰ ਦੱਸਦਾ ਕਿ ਅੱਜ ਇਹ ਪ੍ਰਾਊਡ ਜਿਹੜਾ ਹੈਗਾ, ਇੱਕ ਜਿਹੜਾ ਹੈਗਾ ਸੈਮੀਨਾਰ ਆਪਣਾ ਕਰਦੇ ਪਏ ਆ ਕਿ ਸਾਨੂੰ ਪ੍ਰਾਊਡ ਹੈਗਾ, ਕੱਲ੍ਹ ਨੂੰ ਇਹ ਸੜਕਾਂ 'ਚ ਵੀ ਉਤਰੂਗੇ, ਠੀਕ ਹੈ, ਇਹਨਾਂ ਨੇ ਦੇਖ ਲੈਣਾ ਇੱਕ ਉੱਤੇ ਕਹਿਣਾ ਨਹੀਂ ਚਾਹੀਦਾ, ਬਟ ਕਿਸੇ ਨੇ ਦਾੜੀ ਰੱਖੀ ਹੋਣੀ ਹੈ, ਕਿਸੇ ਨੇ ਪੱਗ ਪਾਈ ਹੋਣੀ ਹੈ, ਥੱਲੇ ਉਹਨਾਂ ਨੇ ਜਿਹੜੀ ਹੈਗੀ ਹੈ ਬਨਾ ਬਰਾ ਪਾਈ ਹੋਣੀ ਹੈ, ਸਕਰਟ ਪਾਈ ਹੋਣੀ ਹੈ। ਤੇ ਇਹ ਪੰਜਾਬ ਦਾ ਭਵਿੱਖ ਤੁਹਾਨੂੰ ਚਾਹੀਦਾ ਹੈਗਾ। ਜੇ ਤੁਸੀਂ ਦਸਤਾਰ 'ਚ ਕਿਸੇ ਨੂੰ ਬਰਾ ਤੇ ਸਕਰਟ ਵਿੱਚ ਵੇਖ ਸਕਦੇ ਹੋ ਤੇ ਉਹਨਾਂ ਦਾ ਸਮਰਥਨ ਕਰ ਦੇਣਾ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ। ਜੇ ਤੁਸੀਂ ਨਹੀਂ ਦੇਖ ਸਕਦੇ ਹੈਗੇ ਹੋ ਤੇ ਬਈ ਛਿੱਤਰ ਜਿਹੜੇ ਹੈਗੇ ਆਪਣੇ ਪੰਜ ਰੁਪਏ ਵਾਲੀ ਟੁੱਟੀ ਜਿਹੀ ਲੈ ਲੈਣਾ ਜੁੱਤੀ ਤੇ ਸਜਾਓ ਇਹਨਾਂ ਨੂੰ ਸਾਲਿਆਂ ਨੂੰ ਵਧੀਆ ਤਰੀਕੇ ਨਾਲ। ਆਏ ਵੱਡੇ ਜੀ ਪ੍ਰਾਊਡ ਰੈਲੀ ਸਾਲੇ ਬੌਂਡੂ।